ਖਰੜ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਦੋਂ ਪੰਜ ਨੌਜਵਾਨਾਂ ਨੂੰ ਦੋ ਪਿਸਤਲਾਂ ਸਣੇ ਅਤੇ ਜ਼ਿੰਦਾ ਕਾਰਤੂਸ ਸਣੇ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਇਹ ਖੁਲਾਸਾ ਖਰੜ ਦੇ ਡੀਐਸਪੀ ਸੰਧੂ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਹਰਿਆਣਾ ਦੇ ਵਿੱਚ ਰਹਿਣ ਵਾਲੇ ਨੇ ਤੇ ਐਮਪੀ ਤੋਂ ਇਹ ਪਿਸਤਲ ਲੈ ਕੇ ਆਏ ਸੀ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਇਹਨਾਂ ਦੀ ਕਿਸੇ ਨਾਲ ਪੁਰਾਣੀ ਰੰਜਿਸ਼ ਚੱਲਦੀ ਸੀ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹ ਪੁਲਿਸ ਦੇ ਧੱਕੇ ਚੜ੍ਹ ਗਏ ਨੇ ਤੇ ਇਹਨਾਂ ਦਾ ਰਿਮਾਂਡ ਲਿੱਤਾ ਜਾਵੇਗਾ ਤੇ ਹੋਰ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। ਗੌਰਤਲਬ ਹੈ ਕਿ ਨੌਜਵਾਨਾਂ ਦੇ ਜਿਹੜੇ ਫੜੇ ਗਏ ਨੇ, ਉਹਨਾਂ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਖਰੜ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਲਾਂਡਰਾਂ ਰੋਡ ਦੇ ਉੱਤੇ ਉਹਨਾਂ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ। ਉਸ ਨਾਕੇ ਦੇ ਦੌਰਾਨ ਪੰਜ ਨੌਜਵਾਨ ਜਦੋਂ ਉਹਨਾਂ ਨੇ ਫੜੇ ਨਾਕੇ ਦੇ ਵਿੱਚ, ਤਾਂ ਉਹਨਾਂ ਦੇ ਕੋਲੋਂ ਦੋ ਪਿਸਟਲ ਤੇ ਜਿੰਦਾ ਕਾਰਤੂਸ ਉਹਨਾਂ ਕੋਲੋਂ ਫੜੇ ਗਏ। ਤੇ ਕਰਨ ਸਿੰਘ ਸੰਧੂ ਡੀਐਸਪੀ ਖਰੜ ਦੇ, ਤਾਂ ਉਹਨਾਂ ਨੇ ਕੀ ਕਿਹਾ ਇਸ ਵਾਰਦਾਤ ਬਾਰੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨੇ ਅਸਲਾ ਵੀ ਬਰਾਮਦ ਹੋਇਆ, ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਮਸਲਾ ਕੀ ਹੈ ਜੀ ਸਾਰਾ?
ਇਹ ਜੀ ਮਿਤੀ 15/12 ਨੂੰ ਸਾਡੀ ਟੀਮ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਲਾਂਡਰਾਂ ਰੋਡ ਤੇ ਜੇਟੀਪੀਐਲ ਸਿਟੀ ਦੇ ਲਾਗੇ। ਉੱਥੇ ਕੁਝ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਇੱਕ ਡਸਟਰ ਕਾਰ ਦੇ ਵਿੱਚ ਜੋ ਸਵਾਰ ਸਨ ਪੰਜ ਨੌਜਵਾਨ, ਉਹਨਾਂ ਨੂੰ ਰੋਕਿਆ ਗਿਆ, ਜਿਨ੍ਹਾਂ ਪਾਸੋਂ 30 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ। ਤੇ ਇਹ ਚਾਰ ਨੌਜਵਾਨ ਇਹਨਾਂ ਚੋਂ ਹਰਿਆਣੇ ਦੇ ਰਹਿਣ ਵਾਲੇ ਤੇ ਇੱਕ ਪੰਜਾਬ ਲੁਧਿਆਣੇ ਦਾ ਰਹਿਣ ਵਾਲਾ ਪਾਇਆ ਗਿਆ। ਉਸ ਦੇ ਉਪਰੰਤ ਮੁਕੱਦਮਾ ਨੰਬਰ 308/24 ਅੰਡਰ ਸੈਕਸ਼ਨ 21 NDPS act ਥਾਣਾ ਸਦਰ ਖਰੜ ਵਿਖੇ ਦਰਜ ਰਜਿਸਟਰ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹਨਾਂ ਪਾਸੋਂ ਇੱਕ ਹੋਰ ਜਿਹੜੀ ਇਹਨਾਂ ਦੀ ਕਾਰ ਮਾਰਕਾ ਕਰੂਜ਼ ਉਹ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਉਹ ਨਾਲ ਹੀ ਉਹਨਾਂ ਦੀ ਨਿਸ਼ਾਨਦੇਹੀ ਤੇ ਜਿਹੜੇ ਦੋ ਵੈਪਨ ਨੇ ਉਹ ਬਰਾਮਦ ਕੀਤੇ ਗਏ ਤੇ ਬਾਕੀ ਅੱਗੇ ਜਿਹੜੀ ਪੁੱਛਗਿੱਛ ਉਹ ਜਾਰੀ ਹੈ ਇਹਨਾਂ ਤੋਂ।
ਸਰ, ਪਤਾ ਲੱਗਿਆ ਜੀ ਇਹ ਵੈਪਨਾਂ ਦਾ ਕੀ ਕਰਨਾ ਸੀ, ਕਿਤੇ ਵਾਰਦਾਤ ਨੂੰ ਅੰਜਾਮ ਦੇਣਾ ਤਾਂ ਕੀ ਕਰਨਾ ਤਾ ਜੀ?
ਦੇਖੋ ਜੀ, ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ 'ਚੋਂ ਇੱਕ ਜਿਹੜਾ ਵਿਅਕਤੀ ਹੈ ਜਸਦੀਪ ਸਿੰਘ, ਉਹਦਾ ਕੋਈ ਨਿੱਜੀ ਜਿਹੜਾ ਝਗੜਾ ਚੱਲਦਾ, ਉਸ ਦੇ ਚੱਲਦਿਆਂ ਉਸ ਦੇ ਦੱਸਣ ਮੁਤਾਬਕ ਉਸ ਦੇ ਚੱਲਦਿਆਂ ਉਸਨੇ ਵੈਪਨ ਜਿਹੜਾ ਉਹ ਲੈ ਕੇ ਆਉਂਦੇ ਸੀ, ਐਮਪੀ ਤੋਂ ਲੈ ਕੇ ਆਏ ਸੀ। ਬਾਕੀ ਅਗਲਾ ਜਿਹੜਾ ਬੈਕਵਰਡ ਫਾਰਵਰਡ ਲਿੰਕੇਜ ਆ ਉਹ ਟਰੇਸ ਕਰ ਰਹੇ ਹਾਂ।
ਕੋਈ ਇਹਨਾਂ ਪਾ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ?
ਇਹਨਾਂ 'ਚ ਜੀ ਦੋ ਜਣਿਆਂ ਤੇ ਪਹਿਲਾਂ ਮੁਕੱਦਮੇ ਦਰਜ ਨੇ, ਹਰਿਆਣੇ ਦੇ ਦੋਨੋਂ ਰਹਿਣ ਵਾਲੇ ਨੇ, ਹਰਿਆਣੇ 'ਚ ਹੀ ਵੱਖ-ਵੱਖ ਥਾਣਿਆਂ 'ਚ ਮੁਕੱਦਮੇ ਦਰਜ ਨੇ। ਇੱਕ ਤੇ ਚਾਰ ਮੁਕੱਦਮੇ ਪਹਿਲਾਂ ਦਰਜ ਨੇ, ਇੱਕ ਤੇ ਇੱਕ ਮੁਕੱਦਮਾ ਦਰਜ ਹੈ।
ਤੇ ਰਿਮਾਂਡ ਲੈ ਲਿਆ ਜੀ?
ਹਾਂਜੀ, ਰਿਮਾਂਡ ਲੈ ਕੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਬੈਕਵਰਡ ਫਾਰਵਰਡ ਲਿੰਕੇਜ ਇਹਨਾਂ ਦਾ ਟਰੇਸ ਕਰ ਰਹੇ ਹਾਂ। ਟਰੇਸ ਕਰਕੇ ਜੇ ਇਹਨਾਂ ਦਾ ਕੋਈ ਹੋਰ ਸਾਥੀ, ਕੋਈ ਹੋਰ ਐਸੋਸੀਏਟ, ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ ਤੇ ਪ੍ਰੋਪਰ ਜਿਹੜੀ ਸਾਰੀ ਤਫਤੀਸ਼ ਕੀਤੀ ਜਾਊਗੀ।
ਇਹ ਕੰਮ ਕੀ ਕਰਦੇ ਪਏ ਸੀਗੇ ਜੀ ਇਹ?
ਇਹਨਾਂ ਚੋਂ ਜੀ ਇੱਕ ਤਾਂ ਕਿਸੇ ਨਿੱਜੀ ਇੰਸਟੀਚਿਊਟ ਦਾ ਸਟੂਡੈਂਟ ਆ ਤੇ ਬਾਕੀ ਜਿਹੜੇ ਚਾਰ ਨੇ ਉਹ ਮਤਲਬ ਦਿਹਾੜੀ ਦੱਪੇ ਵਾਲਾ ਹੀ, ਉਹ ਉਸ ਤਰੀਕੇ ਦੇ ਕੰਮ ਕਰਦੇ ਆ, ਕੋਈ ਕਿਤੇ ਗੇਨਫੁਲੀ EMPLOYED ਨਹੀਂ ਹੈ।